ਚਲੋ ਤੁਹਾਨੂੰ ਇੱਕ ਸਵਾਲ ਪੁੱਛਦੇ ਹਾਂ। ਤੁਹਾਨੂੰ ਸਕਰੀਨ ਦੇ ਉੱਪਰ ਇੱਕ ਫੋਟੋ ਸ਼ੋ ਹੋ ਰਹੀ ਹੈ ਜਿਸ ਦੇ ਵਿੱਚ ਦੋ ਸਰਕਲ ਨੇ, ਇੱਕ ਦਾ ਰੰਗ ਲਾਲ ਹੈ ਤੇ ਇੱਕ ਦਾ ਰੰਗ ਨੀਲਾ ਹੈ। ਇਹਨਾਂ ਵਿੱਚੋਂ ਇੱਕ ਸਰਕਲ ਵੱਡਾ ਹੈ ਅਤੇ ਇੱਕ ਛੋਟਾ। ਤੁਹਾਨੂੰ ਸਵਾਲ ਇਹ ਹੈ ਕਿ ਤੁਸੀਂ ਇਹ ਦੱਸਣਾ ਹੈ ਕਿ ਕਿਹੜਾ ਸਰਕਲ ਛੋਟਾ ਵਾ ਤੇ ਕਿਹੜਾ ਵੱਡਾ। ਜੇਕਰ ਤੁਹਾਨੂੰ ਨੀਲਾ ਸਰਕਲ ਵੱਡਾ ਲੱਗ ਰਿਹਾ ਵਾ ਤਾਂ ਤੁਸੀਂ ਬਲੂ ਲਿਖ ਦੇਣਾ ਵਾ, ਜੇਕਰ ਤੁਹਾਨੂੰ ਲਾਲ ਸਰਕਲ ਵੱਡਾ ਲੱਗ ਰਿਹਾ ਤਾਂ ਤੁਸੀਂ ਕਮੈਂਟ ਦੇ ਵਿੱਚ ਰੈੱਡ ਲਿਖ ਦੇਣਾ ਵਾ। ਸੋ ਪੰਜ ਸੈਕਿੰਡ ਦਾ ਟਾਈਮ ਆ। ਸੋ ਪੰਜ ਸੈਕਿੰਡ ਬਾਅਦ ਮੈਂ ਉੱਤਰ ਦਊਂਗਾ ਕਿ ਕਿਹੜਾ ਸਰਕਲ ਵਾਕਈ ਵੱਡਾ ਸੀ। ਇੱਕ, ਦੋ, ਤਿੰਨ, ਚਾਰ, ਪੰਜ। ਜਵਾਬ ਦੇਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਇਸ ਬੰਦੇ ਨੇ ਇਹੀ ਸਵਾਲ ਇੱਕ ਆਪਣੀ ਕਲਾਸ ਦੇ ਵਿੱਚ ਪੁੱਛਿਆ ਆਪਣੇ ਸਟੂਡੈਂਟਸ ਤੋਂ ਤੇ ਸੇਮ ਇਸੇ ਤਰੀਕੇ ਦੇ ਨਾਲ ਪੁੱਛਿਆ। ਤਾਂ ਉਹਨੇ ਕਿਹਾ ਕਿ ਜਿਨ੍ਹਾਂ ਨੂੰ ਲੱਗ ਰਿਹਾ ਵਾ ਕਿ ਨੀਲਾ ਸਰਕਲ ਵੱਡਾ ਵਾ, ਉਹ ਆਪਣਾ ਹੱਥ ਖੜਾ ਕਰ ਦੇਣ। Half of students raise their hand and said ਕਿ ਹਾਂ, ਸਾਨੂੰ ਨੀਲਾ ਸਰਕਲ ਵੱਡਾ ਲੱਗ ਰਿਹਾ। ਤੇ ਉਸ ਤੋਂ ਬਾਅਦ ਕਹਿੰਦਾ ਕਿ ਜਿਨ੍ਹਾਂ ਨੂੰ ਲਾਲ ਸਰਕਲ ਵੱਡਾ ਲੱਗ ਰਿਹਾ ਵਾ, ਉਹ ਹੱਥ ਆਪਣਾ ਖੜਾ ਕਰ ਲੈਣ। ਤਾਂ ਤੀਹ ਪਰਸੈਂਟ ਲੋਕਾਂ ਨੇ ਹੱਥ ਖੜਾ ਕਰ ਲਿਆ ਜਿਨ੍ਹਾਂ ਨੂੰ ਲਾਲ ਸਰਕਲ ਵੱਡਾ ਲੱਗ ਰਿਹਾ ਸੀਗਾ। ਫਿਰ ਇਸ ਬੰਦੇ ਨੇ ਉੱਤਰ ਦਿੱਤਾ ਕਿ ਇਹ ਦੋਨਾਂ ਸਰਕਲ ਦੇ ਵਿੱਚੋਂ ਕੋਈ ਵੀ ਵੱਡਾ ਨਹੀਂ ਹੈ, ਦੋਨੋਂ ਸੇਮ ਨੇ। ਪਰ ਇਸ ਤਰੀਕੇ ਨਾਲ ਤੁਸੀਂ ਮੈਨੀਪੂਲੇਟ ਹੋ ਸਕਦੇ ਹੋ ਜਦੋਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਹੀ ਦੱਸ ਦਿੱਤਾ ਜਾਵੇ, ਇੱਕ ਬੈਰੀਅਰ ਲਾ ਦਿੱਤਾ ਜਾਵੇ ਕਿ ਹਾਂ, ਤੁਹਾਡੀ ਸੋਚ ਇਸ ਤੋਂ ਬਾਹਰ ਹੀ ਨਹੀਂ ਜਾਣੀ ਚਾਹੀਦੀ। ਤੇ ਬਹੁਤ ਲੋਕਾਂ ਨੇ ਆਊਟ ਆਫ ਬੈਰੀਅਰ ਵੀ ਸੋਚਿਆ, ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਹਾਂ, ਦੋਨੋਂ ਸਰਕਲ ਸੇਮ ਨੇ, ਜਿਵੇਂ ਇਸ ਕਮੈਂਟ ਬਾਕਸ ਦੇ ਵਿੱਚ ਪਤਾ ਲੱਗ ਜਾਊਗਾ। ਪਰ ਜਿਨ੍ਹਾਂ ਨੇ ਵਾਕਈ ਇਸ ਦਾ ਜਵਾਬ ਰੈੱਡ ਜਾਂ ਬਲੂ ਲਿਖਿਆ ਵਾ, ਉਹ ਹੁਣ ਆਪਣਾ ਕਮੈਂਟ ਨਾ ਡਿਲੀਟ ਕਰਨ, ਤਾਂ ਕਿ ਹੋਰ ਜੋ ਵੀਡੀਓ ਅੱਗੇ ਲੋਕੀ ਦੇਖਣਗੇ ਉਹਨਾਂ ਨੂੰ ਵੀ ਇਹ ਕਨਸੈਪਟ ਸਮਝ ਆ ਪਾਵੇ ਜੋ ਮੈਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਵਾਂ ਜਾਂ ਇਹ ਬੰਦਾ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਤੇ ਉਸ ਤੋਂ ਬਾਅਦ ਇਸਨੇ ਦੱਸਿਆ ਕਿ ਜਿਹੜਾ ਝੂਠ ਆਪਾਂ ਨੂੰ ਦੁਬਾਰਾ ਦੁਬਾਰਾ ਬੋਲਿਆ ਜਾਵੇ, ਉਹ ਆਪਾਂ ਨੂੰ ਸੱਚ ਲੱਗਣ ਲੱਗ ਜਾਂਦਾ ਹੈ। ਜੇਕਰ ਆਪਾਂ ਨੂੰ ਛੋਟੇ ਹੁੰਦੇ ਤੇ ਸਿਖਾ ਦਿੱਤਾ ਜਾਂਦਾ ਕਿ ਹਾਂ, ਨੀਲਾ ਸਰਕਲ ਵੱਡਾ ਵਾ, ਤਾਂ ਆਪਾਂ ਉਹਦੇ ਨਾਲ ਹੀ ਗਰੋ ਹੋਈ ਜਾਣਾ ਸੀ। ਤੇ ਇਹੀ ਗੱਲ ਆਪਾਂ ਨੂੰ ਇੱਧਰੋਂ ਉੱਧਰੋਂ ਸਾਰੇ ਬੰਦੇ ਕਹਿੰਦੇ ਕਿ ਨੀਲਾ ਸਰਕਲ ਵੱਡਾ ਵਾ, ਤਾਂ ਜਦੋਂ ਤੱਕ ਆਪਾਂ ਵੱਡੇ ਨਹੀਂ ਹੋ ਜਾਂਦੇ ਤੀਹ ਚਾਲੀ ਸਾਲ ਦੇ, ਤਾਂ ਉਦੋਂ ਤੱਕ ਇਹ ਚੀਜ਼ ਨੇ ਪੱਕਾ ਬਣ ਜਾਣਾ ਸੀਗਾ। ਜੇਕਰ ਸਾਰੇ ਦੁਨੀਆ ਕਹਿਣ ਲੱਗ ਜਾਵੇ ਦੋ ਪਲੱਸ ਦੋ ਪੰਜ, ਤੇ ਵਾਕਈ ਦੋ ਪਲੱਸ ਦੋ ਪੰਜ ਬਣ ਜਾਊਗਾ। ਇਸੇ ਤਰੀਕੇ ਨਾਲ ਇਹ ਚੀਜ਼ ਅੱਗੇ ਪਾਸ ਹੋ ਜਾਊਗੀ ਆਪਣੀ ਜਨਰੇਸ਼ਨ ਦੇ ਵਿੱਚ, ਆਪਣੇ ਗਾਂਹ ਜਿਹੜੇ ਬੱਚੇ ਹੋਣਗੇ ਉਹਨਾਂ ਨੂੰ ਪਾਸ ਕਰ ਦਿੱਤੀ ਜਾਂਦੀ ਹੈ ਬਿਨਾਂ ਕਿਸੇ ਰੀਜ਼ਨ ਦੇ। ਇੱਕ ਬੈਰੀਅਰ ਲਗਾਇਆ ਹੋਇਆ ਵਾ ਕਿ ਹਾਂ, ਇਸ ਤੋਂ ਬਾਹਰ ਆਪਾਂ ਨਹੀਂ ਸੋਚ ਸਕਦੇ। ਤੇ ਇਦਾਂ ਹੀ ਆਪਣੇ ਕਈ ਲੋਕਾਂ ਦੇ ਵਿੱਚ ਅੰਧ ਵਿਸ਼ਵਾਸ ਬਹੁਤ ਪੈਦਾ ਹੋਇਆ ਹੈ, ਜਿਵੇਂ ਕਿ ਕਈ ਬੀਬੀਆਂ ਅਕਸਰ ਆਪਣੇ ਘਰ ਦੇ ਵਿੱਚ ਕਰਦੀਆਂ ਨੇ, ਕਾਲਾ ਕੁੱਤਾ ਆਇਆ ਵਾ, ਆਪਾਂ ਇਹਨਾਂ ਨੂੰ ਰੋਟੀ ਪਾ ਦਈਏ। ਕਿਉਂ? ਜੇ ਚਿੱਟਾ ਆਇਆ ਹੁੰਦਾ ਉਹਦੇ ਕੀ ਮੂੰਹ ਨਹੀਂ ਲੱਗਿਆ, ਜਾਂ ਉਹ ਕਿਸੇ ਘਰ ਦਾ ਨਸ਼ੇੜੀ ਪੁੱਤ ਆ ਜਿਹੜਾ ਬੇਲੀਆ ਖਾਣਾ ਗਿੱਝਾ ਹੋਇਆ ਵਾ, ਜਾਂ ਉਹ ਕੋਈ ਕੰਮ ਨਹੀਂ ਕਰਦਾ, ਜਾਂ ਉਹਨੂੰ ਭੁੱਖ ਨਹੀਂ ਲੱਗਦੀ। ਅਸਲ 'ਚ ਉਹ ਕਾਲਾ ਕੁੱਤਾ ਹੁੰਦਾ ਵੀ ਨਹੀਂ, ਉਹਦੇ ਵਾਲ ਕਾਲੇ ਹੁੰਦੇ ਆ। ਸਕਿਨ ਦੋਨਾਂ ਚਿੱਟੇ ਤੇ ਕਾਲੇ ਕੁੱਤੇ ਦੀ ਮਿਲਾ ਕੇ ਦੇਖੋਗੇ, ਉਹ ਦੋਨੋਂ ਸੇਮ ਹੀ ਹੁੰਦੀ ਆ। ਇਦਾਂ ਹੀ ਉਹ ਝਾੜੂ ਲਾਉਣ ਵਾਲੀ ਗੱਲ ਸ਼ਾਮ ਨੂੰ, ਮੈਂ ਉਹਨਾਂ ਚੀਜ਼ਾਂ 'ਚ ਨਹੀਂ ਪੈਣਾ ਚਾਹੁੰਦਾ। ਮੇਨ ਮੇਰਾ ਮੋਟਿਵ ਸੀਗਾ ਜਾਂ ਇਹ ਬੰਦੇ ਦਾ ਸਮਝਾਉਣ ਦਾ ਸੀਗਾ ਕਿ ਮੈਨੀਪੂਲੇਟ ਨਾ ਹੋਇਆ ਕਰੋ, ਆਊਟ ਆਫ ਬੈਰੀਅਰ ਵੀ ਸੋਚ ਰੱਖਿਆ ਕਰੋ। ਜਿਨ੍ਹਾਂ ਨੇ ਇਹ ਉੱਤਰ ਦਿੱਤਾ ਕਿ ਹਾਂ, ਦੋਨੇ ਸਰਕਲ ਸੇਮ ਨੇ, ਉਹਨਾਂ ਲਈ ਬੜੀ ਵਧੀਆ ਗੱਲ ਆ। ਬਟ ਜਿਨ੍ਹਾਂ ਨੇ ਇਹ ਵੀ ਦਿੱਤਾ, ਤਾਂ ਹੁਣ ਵੀ ਕੋਈ ਬਹੁਤ ਟਾਈਮ ਆ, ਸਮਝਣ ਦੀ ਕੋਸ਼ਿਸ਼ ਕਰੋ ਕੀ ਸਮਝਾਉਣਾ ਚਾਹ ਰਿਹਾ। ਇਸ ਵੀਡੀਓ ਨੂੰ ਐਜ਼ ਅ ਨੈਗੇਟਿਵਿਟੀ ਨਾ ਲਿਓ, ਤੇ ਨਾ ਹੀ ਮੈਂ ਇੱਥੇ ਆਪਦੇ ਆਪ ਨੂੰ ਬਾਹਲਾ ਸਿਆਣਾ ਸਮਝ ਰਿਹਾ ਵਾਂ, ਕਿਉਂਕਿ ਇਹ ਵੀਡੀਓ ਪਾਉਣ ਦਾ ਮਕਸਦ ਇਹ ਸੀ ਕਿ ਕਈ ਲੋਕਾਂ ਨੇ ਵਾਕਈ ਉਸ ਕਲਾਸ ਦੇ ਵਿੱਚ ਵੀ ਹੱਥ ਖੜੇ ਕੀਤੇ ਜੋ ਕਿ ਇੱਕ ਲਾਈਵ ਟੈਸਟ ਸੀ। ਸੋ ਕੁਝ ਲੋਕ ਜੇਕਰ ਇਸ ਵੀਡੀਓ ਦੇ ਨਾਲ ਮੇਰੀ ਪੰਜ ਪਰਸੈਂਟ ਲੋਕ ਵੀ ਉਹਨਾਂ ਦੀ ਹੈਲਪ ਹੋ ਜਾਵੇ, ਤਾਂ ਮੇਰੀ ਇਸ ਵੀਡੀਓ ਪਾਉਣ ਦਾ ਮਕਸਦ ਪੂਰਾ ਹੋ ਜਾਊਗਾ। ਤੇ ਕਮੈਂਟ ਪਲੀਜ਼ ਆਪਣੇ ਡਿਲੀਟ ਨਾ ਕਰਿਓ ਜਿਨ੍ਹਾਂ ਨੇ ਵੀ ਰੈੱਡ ਜਾਂ ਬਲੂ ਲਿਖਿਆ ਵਾ, ਤੇ ਜਿਨ੍ਹਾਂ ਨੇ ਕਮੈਂਟ ਕੀਤਾ ਵਾ ਸੇਮ ਸਰਕਲ ਆ, ਉਹ ਬੇਸ਼ੱਕ ਦੀ ਕਰ ਦੇਣ, ਤਾਂ ਕਿ ਬਾਕੀ ਲੋਕੀ ਵੀ ਇਸ ਕਨਸੈਪਟ ਨੂੰ ਪੂਰੀ ਡਿਟੇਲ ਦੇ ਵਿੱਚ ਸਮਝ ਸਕਣ। Thank you ਜੀ।